ਬਟਵਾ ਸਾਰਾ ਖਾਲੀ ਹੋ ਗਿਆ, ਮੇਰੀ ਮਾਂ ਦਾ ਇਲਾਜ ਨਹੀਂ ਇੱਥੇ। ਕਹਿੰਦੇ ਫ੍ਰੀ ਦਵਾਈ ਤੁਹਾਨੂੰ ਆਪਾਂ ਦੇ ਸਕਦੇ, ਬਾਹਰੋਂ ਜਾ ਕੇ ਦਵਾਈ ਲਿਆਓ, ਲਿਖ ਲਿਖ ਦੇਈ ਜਾਂਦੇ, ਕੋਈ 500 ਦਾ, ਕੋਈ 1000 ਦਾ।
ਬਾਬਾ ਜੀ, ਇੱਥੇ ਡੰਗਰਾਂ ਵਾਲਾ ਹਾਲ ਹੈ। ਇਹਦਾ ਡੰਗਰ ਨਹੀਂ ਤਾੜੇ ਹੁੰਦੇ ਲੋਕਾਂ ਨੇ ਘਰਾਂ ਦੇ ਵਿੱਚ, ਜਿੱਦਾਂ ਇਹਨਾਂ ਨੇ ਮਰੀਜ਼ ਤਾੜੇ ਆ। ਬਾਥਰੂਮਾਂ ਦਾ ਹਾਲ ਵੇਖੋ, ਆ ਬੀਬੀ ਤੜਫ ਤੜਫ ਮਰ ਗਈ। ਡਾਕਟਰ ਨੂੰ ਅਸੀਂ ਕਿਹਾ ਇੱਥੇ ਵੱਡੇ ਨੂੰ, ਮੈਂ ਵੀ ਇਹਨਾਂ ਨੂੰ ਵੇਖੋ, ਕੇਅਰ ਕਰੋ। ਕਹਿੰਦਾ ਬਕਵਾਸ ਨਾ ਕਰ ਗਾੜੀਆਂ। ਇਹ ਕੁੱਤਾ ਤਨਖਾਹਾਂ ਲੈਂਦੇ ਸਾਰੇ, ਮੈਡਮਾਂ ਵੀ ਨਾਲ, ਜਿੰਨੇ ਕੁੱਤੇ ਇੱਥੇ ਬੈਠੇ ਅੰਦਰ ਵੜ ਕੇ ਬਹਿੰਦੇ, ਕੋਈ ਸੁਣਾਈ ਨਹੀਂ ਇੱਥੇ ਹੈਗੀ। ਇਹਨਾਂ ਨੂੰ ਜੀ ਇਲਾਜ ਉਹਦਾ ਹੋਊਗਾ ਜਿਹਦਾ ਜੁੱਤੀ ਦੇ ਇਹਨਾਂ ਦੇ ਸਿਰ ਦੇ ਉੱਤੇ ਜੁੱਤੀ ਹੋਊਗੀ, ਸਿਫਾਰਸ਼ ਜੁੱਤੀ ਸਿਰ ਤੇ ਇਹਨਾਂ ਦੇ ਹੋਵੇ, ਡਾਕਟਰਾਂ ਦੇ ਛਿੱਤਰ ਸਿਰ 'ਚ ਵੱਜਦੇ ਹੋਣ, ਫੇਰ ਇਹ ਕਰਦੇ, ਉੱਦਾਂ ਹੱਥ ਨਹੀਂ ਪਾਉਂਦੇ ਜੀ ਕਿਸੇ ਨੂੰ ਵੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਤੇ ਇਲਾਜ ਕਰਾ ਰਹੇ ਹਾਂ, ਫ੍ਰੀ ਇਲਾਜ ਕਰਾ ਰਹੇ ਹਾਂ, ਬੜੀ ਸਹੂਲਤਾਂ ਦੇ ਰਹੇ ਹਾਂ।
ਕਾਹਦਾ ਭਗਵੰਤ ਮਾਨ ਕਾਹਦਾ? ਮੈਨੂੰ ਦੱਸੋ ਕਾਹਦਾ ਭਗਵੰਤ ਮਾਨ? ਸਰਕਾਰ ਕਾਹਦੀ? ਉਹ ਸਰਕਾਰ ਨਹੀਂ ਚਲਾ ਸਕਦਾ, ਉਹ ਬਸ ਕਮੇਡੀ ਕਰ ਸਕਦਾ ਬਸ। ਭਾਈ, ਮੇਰੀ ਮਾਤਾ ਵੇਖੋ, ਮੈਂ ਤਿੰਨ ਵਾਰੀ ਇੱਥੇ ਲੈ ਕੇ ਆ ਗਿਆ, ਮੇਰੀ ਮਾਤਾ ਦਾ ਇਲਾਜ ਨਹੀਂ ਚੱਜ ਨਾਲ ਹੋਇਆ।
ਮੁੱਖ ਮੰਤਰੀ ਸਾਹਿਬ ਤੇ ਕਹਿ ਰਹੇ ਨੇ ਵੀ 10 ਲੱਖ ਦਾ ਹੁਣ ਤੁਹਾਡਾ ਇਲਾਜ ਫ੍ਰੀ ਹੋਇਆ ਕਰੂਗਾ।
10 ਲੱਖ ਰੁਪਏ ਦਾ ਹੈਲਥ ਕਾਰਡ, 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਮੈਨੂੰ ਦੱਸੋ, ਕਾਰਡ ਬਣਿਆ ਮੇਰਾ, ਕਾਰਡ ਵੀ ਨਹੀਂ ਚਲਾਇਆ। ਫਿਰ ਸ਼ਨੀਵਾਰ ਦਾ ਮੈਂ ਆਣ ਕੇ ਬੈਠਾ ਧੱਕੇ ਖਾਣ, ਮੈਨੂੰ ਕਾਰਡ ਕਿਉਂ ਨਹੀਂ ਚਲਾਉਂਦੇ?
ਪਰਸੋਂ ਮੈਂ ਮੇਰਾ ਕਾਰਡ ਨਹੀਂ ਚਲਾਉਂਦੇ, ਕਹਿੰਦੇ ਸੋਮਵਾਰ ਕਾਰਡ ਚਲਾਉਣਾ। ਆਹ ਵੇਖੋ ਮੇਰੀ ਹਾਲਤ, ਮੈਂ ਰਾਤੀ ਬਾਹਰ ਜਾ ਕੇ ਸੁੱਤਾ, ਇੱਥੇ ਇੰਨੀ ਗਰਮੀ ਲੱਗਦੀ ਸੀ।
ਇਹ ਗੁਰੂ ਨਾਨਕ ਹਸਪਤਾਲ ਦਾ ਸਿਰਫ ਬਾਬਾ ਜੀ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਵਾ, ਕਿਉਂਕਿ ਇਹਦਾ ਨਾਂ ਜਿਹੜਾ ਬਦਲ ਕੇ ਨਾ ਬੁੱਚੜਖਾਨਾ ਬਣਾ ਦੇਣਾ ਚਾਹੀਦਾ। ਹੁਣ ਤੁਸੀਂ 5 ਨੰਬਰ ਵਾਰਡ 'ਚ ਜਾ ਕੇ ਤੁਸੀਂ ਦੇਖ ਲਿਆ ਕਿ ਦੋ ਡੈੱਡ ਬੋਡੀਆਂ ਪਈਆਂ ਵਾ, ਕਿ ਬਾਹਰ ਤੁਸੀਂ ਜਾ ਕੇ ਮੈਡੀਕਲ ਸਟੋਰ ਤੇ ਜਾ ਕੇ ਵੇਖੋ, ਉਹ ਇਹਨਾਂ ਦੀਆਂ ਦਲਾਲੀਆਂ ਚੱਲਦੀਆਂ ਪਈਆਂ ਉੱਥੇ।
ਡਾਕਟਰ ਵੀ ਵੇਖੋ ਇਸੇ ਕਾਰਨ ਉਹ ਆਪਣੇ ਆਪਣੇ ਕਮਰਿਆਂ 'ਚ ਚਲ ਜਾਂਦੇ ਜਿੱਥੇ ਏਸੀ ਲੱਗੇ ਹੋਏ ਆ। ਇੱਥੇ ਤੇ ਬਹੁਤ ਬੁਰਾ ਹਾਲ ਹੈ ਗਰਮੀ ਦੇ ਨਾਲ ਵੀ ਤੇ ਉੱਦਾਂ ਵੀ ਭੜਾਸ।
ਪਰ ਇੱਥੇ ਜਿਹੜਾ ਕੋਈ ਤੰਦਰੁਸਤ ਵਿਅਕਤੀ ਹੈ ਨਾ, ਉਹ ਵੀ ਬਿਮਾਰ ਹੋ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਯੂਨਿਟ 5 ਦੀਆਂ, ਮੈਡੀਕਲ ਵਾਰਡ ਦੀਆਂ, ਖਾਸ ਕਰਕੇ ਗੁਰੂ ਨਾਨਕ ਹਸਪਤਾਲ ਦੀਆਂ, ਕਿਉਂਕਿ ਅਕਸਰ ਇੱਥੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜਿਹੜੇ ਕਿ ਭਗਵੰਤ ਸਿੰਘ ਮਾਨ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਵਾ ਵੀ ਅਸੀਂ ਜਿਹੜੀ ਆ ਸਿਹਤ ਸਹੂਲਤਾਂ ਨੂੰ ਲੈ ਕੇ ਬੜੇ ਸੁਚੇਤ ਆ ਅਤੇ ਮੈਡੀਕਲ ਜਿਹੜੇ ਸਹੂਲਤਾਂ ਬਹੁਤ ਦਿੱਤੀਆਂ ਜਾਂਦੀਆਂ, ਹਸਪਤਾਲਾਂ ਦੇ ਪ੍ਰਬੰਧ ਬੜੇ ਨੇ। ਪਰ ਤੁਹਾਨੂੰ ਅੱਜ ਦੇ ਪ੍ਰਬੰਧ ਵਿਖਾਵਾਂਗੇ। ਇੱਥੇ ਇੱਕ ਵਾਰਡ ਜਿਹੜੀ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਮੈਡੀਸਨ ਯੂਨਿਟ 5, ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਅੰਦਰ ਵੀ ਚੱਲਾਂਗੇ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰਾਂ ਵੇਖ ਲਿਓ, ਇਹ ਜਿਹੜੇ ਵੀਰਾਂ ਨੇ ਮੂੰਹ ਬੰਨੇ ਨੇ, ਤੁਸੀਂ ਦੇਖ ਸਕਦੇ ਹੋ ਇਹ ਵੀਰਾਂ ਨੇ ਮੂੰਹ ਬੰਨੇ ਨੇ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਵੀ ਮੂੰਹ ਬੰਨਣ ਦਾ ਕਾਰਨ ਕੀ ਆ, ਅੰਦਰ ਜਾ ਕੇ ਜ਼ਰੂਰ ਗੱਲਬਾਤ ਕਰਾਂਗੇ। ਵੀਰੇ, ਕੀ ਨਾਂ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕੀ ਕਾਰਨ ਕੀ ਹੈ ਇੱਥੇ ਤੁਸੀਂ ਅੱਜ ਮੂੰਹ ਕਿਉਂ ਬੰਨਿਆ ਸੀ ਅੱਜ?
ਸਰ, ਵੈਸੇ ਮੈਡੀਸਨ ਹੀ ਬਹੁਤ, ਨਾਲੇ ਰਸ਼ ਵੇਖੋ ਅੰਦਰ ਜਾ ਕੇ ਸਰ, ਬਹੁਤ। ਹਾਂਜੀ।
ਤੁਸੀਂ ਭਾਜੀ ਕਿਉਂ ਬੰਨਿਆ ਮੂੰਹ?
ਵੇਖੋ ਜੀ, ਸਰਕਾਰ ਜਿਹੜੀ ਇਹ ਬਣੀ ਆ ਨਵੀਂ, ਇਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਲੇਕਿਨ ਹਸਪੀਟਲ ਦੇ ਅੰਦਰ ਜਿਹੜੀ ਮਰਜ਼ੀ ਵਾਰਡ 'ਚ ਚੱਲ ਜਾਓ, ਇੰਨੀ ਸਮੈਲ ਆ, ਇੰਨਾ ਗੰਦ ਆ। ਜਿਹੜੇ ਸਕੂਲ ਕਹਿ ਦਿੰਦੇ ਅਸੀਂ ਜੀ ਸਕੂਲ ਬਣਾਏ ਆ, ਉਹ ਪੁਰਾਣੇ ਸਕੂਲਾਂ ਨੂੰ ਰੰਗ ਰੋਗਨ ਕਰਕੇ ਉਹ ਵੀ ਝੂਠ ਦਾ ਇਹਨਾਂ ਨੇ ਪਲੰਦਾ ਬੰਨਿਆ ਸਰਕਾਰ ਨੇ। ਕਿਸੇ ਕੰਮ ਦੀ ਸਰਕਾਰ ਨਹੀਂ ਹੈ ਤੇ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਜੇ। ਇੱਥੇ ਅੰਦਰ ਵੇਖੋਗੇ ਤੁਸੀਂ, ਅੰਦਰ ਜਾਓਗੇ, ਬੜੀ ਸਮੈਲ ਆਉਂਦੀ ਜੀ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਅੰਦਰ ਹੀ ਸਾਂਝੀ ਕਰਾਂਗੇ, ਅੰਦਰ ਵੀ ਚੱਲਦੇ ਹਾਂ, ਅੰਦਰ ਜਾ ਕੇ ਹਾਲਾਤ ਦਿਖਾਉਣੇ ਤੁਹਾਨੂੰ ਕੀ ਹਾਲਾਤ ਨੇ। ਅੰਮ੍ਰਿਤਸਰ ਮੈਡੀਸਨ ਦੀ ਵਾਰਡ ਆ ਯੂਨਿਟ 5 ਦੀ, ਤੁਸੀਂ ਦੇਖ ਸਕਦੇ ਹੋ ਐਦਾਂ ਦੇ ਹਾਲਾਤ ਨੇ ਕਿ ਲੋਕ ਇੱਥੇ ਬਦਬੂ ਨਾਲ ਇੰਨੇ ਕੁ ਪਰੇਸ਼ਾਨ ਨੇ, ਲੋਕਾਂ ਨੂੰ ਮੁਸ਼ਕਲ ਬੜੀ ਇਹ ਚੀਜ਼ ਦੀ ਆ ਰਹੀ ਆ। ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਹਾਲਾਤ ਤੁਹਾਨੂੰ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਯੂਨਿਟ ਮੈਡੀਸਨ ਦੀਆਂ 5 ਨੰਬਰ ਵਾਰਡ ਦੀਆਂ, ਜਿਸ ਤਰ੍ਹਾਂ ਦੇ ਹਾਲਾਤ ਨੇ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਭਾਈ, ਕੀ ਹਾਲਾਤ ਕੀ ਨੇ ਇੱਥੇ? ਇੰਨੀ ਕਿਉਂ ਸਮੈਲ ਕਿਉਂ ਆ ਰਹੀ ਇੱਥੇ?
ਵੇਖੋ, ਤੁਹਾਡੇ ਸਾਹਮਣੇ ਹੀ ਆ। ਅੱਜ ਕੱਲ੍ਹ ਬਹੁਤ ਬੁਰੀ ਹਾਲਤ ਇੱਥੇ।
ਤੇ ਮੈਨੂੰ ਇਸ ਵਿੱਚ ਬਹਿਣਾ ਤੁਹਾਡਾ ਔਖਾ ਹੋਇਆ, ਕਿੱਦਾਂ ਬਹਿੰਦੇ ਵਿੱਚ?
ਬਿਲਕੁਲ ਔਖਾ ਬਣਿਆ।
ਭਾਈ, ਤੁਹਾਡਾ ਕੀ ਨਾਂ ਹੈ? ਤੁਹਾਡਾ ਮਰੀਜ਼ ਕੀ ਹੈ?
ਲਖਵਿੰਦਰ ਸਿੰਘ, ਲਖਵਿੰਦਰ ਸਿੰਘ।
ਬਿਲਕੁਲ ਜੀ, ਅੰਦਰ ਦੀਆਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਇਹ ਮੈਡੀਸਨ ਯੂਨਿਟ 5 ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਮੂੰਹ ਬੰਨੇ ਨੇ, ਲੋਕਾਂ ਨੂੰ ਪਰੇਸ਼ਾਨੀ ਬੜੀ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਥਾਂ ਥਾਂ ਤੇ ਜਿਹੜੀ ਪਰੇਸ਼ਾਨੀ ਆ ਰਹੀ ਲੋਕਾਂ ਨੂੰ, ਲੋਕਾਂ ਦੇ। ਭਾਜੀ, ਕੀ ਗੱਲ, ਮੂੰਹ ਕਿਉਂ ਬੰਨਿਆ ਤੁਸੀਂ?
ਨਹੀਂ, ਵੈਸੇ ਮੂੰਹ ਬੰਨਿਆ ਜੀ।
ਹੈਂ?
ਵੈਸੇ ਮੂੰਹ ਬੰਨਿਆ ਜੀ।
ਕੋਈ ਸਮੈਲ ਵਗੈਰਾ ਇੱਥੇ ਆ ਰਹੀ ਹੈ?
ਹਾਂਜੀ।
ਸਮੈਲ ਕਾਹਦੀ ਆ ਰਹੀ ਹੈ?
ਸਮੈਲ ਥੋੜ੍ਹੀ ਕੰਫਰਟੇਬਲ ਜਿਹਾ ਨਹੀਂ ਇੱਥੇ। ਹਾਂਜੀ।
ਪਰ ਕੀ ਲੱਗਦਾ ਕਿਉਂ ਇੰਨੇ ਪ੍ਰਬੰਧ ਕਿਉਂ ਨਹੀਂ ਹੈਗੇ, ਕਿਉਂ ਇੱਥੇ ਜਿਹੜੇ ਇੰਨੀ ਹਾਲਾਤ ਕਿਉਂ ਇੰਨਾ ਵਿਗੜੇ ਪਏ ਨੇ ਇੱਥੇ?
ਸਰ, ਇਹ ਤਾਂ ਹੁਣ ਸਹੂਲਤਾਂ ਸਾਲਤਾਂ ਤਾਂ ਹੀ ਆ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਭਾਈ, ਸਹੂਲਤ ਹੈ ਨਹੀਂ ਹੈਗੀ, ਪਰੇਸ਼ਾਨੀ ਬਹੁਤ ਹੁੰਦੀ, ਦਵਾਈ ਸਾਰੀ ਬਾਹਰੋਂ ਆਉਂਦੀ।
ਭਾਜੀ, ਮੇਰਾ ਬਟਵਾ ਸਾਰਾ ਖਾਲੀ ਹੋ ਗਿਆ ਵਾ, ਬਟਵਾ ਸਾਰਾ ਖਾਲੀ ਹੋ ਗਿਆ। ਮੇਰੀ ਮਾਂ ਦਾ ਇਲਾਜ ਨਹੀਂ ਇੱਥੇ। ਕਹਿੰਦੇ ਫ੍ਰੀ, ਕਹਿੰਦੇ ਦਵਾਈਆਂ ਤੈਨੂੰ ਕਿੱਥੋਂ ਆਪਾਂ ਦੇਈ ਜੇ ਫ੍ਰੀ, ਕਹਿੰਦੇ ਫ੍ਰੀ ਦਵਾਈ ਤੁਹਾਨੂੰ ਆਪਾਂ ਦੇ ਸਕਦੇ, ਬਾਹਰੋਂ ਜਾ ਕੇ ਦਵਾਈ ਲਿਆਓ, ਲਿਖ ਲਿਖ ਦੇਈ ਜਾਂਦੇ, ਕੋਈ 500 ਦਾ, ਕੋਈ 1000 ਦਾ। ਇੱਥੇ ਮੈਨੂੰ ਸਿਰਿੰਜ 150 ਰੁਪਏ ਦੀ ਪਈ ਮੈਨੂੰ ਭਾਜੀ, 150। ਮੈਂ ਹੁਣ ਦੱਸਾਂ ਵੀ ਕੀ ਕਰੇ, ਸਰਕਾਰੀ ਹਸਪੀਟਲ ਕਿ ਜਾਂ ਪ੍ਰਾਈਵੇਟ ਹੈ? ਸਰ, ਡੰਗਰਾਂ ਵਾਲਾ ਹਾਲ ਆ ਮਰੀਜ਼ਾਂ ਦਾ, ਮਰੀਜ਼ ਇਸ ਤਰ੍ਹਾਂ ਰੋਲਦੇ ਪਏ ਨੇ ਵਿਚਾਰੇ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਤੇ ਇਲਾਜ ਕਰਾ ਰਹੇ ਹਾਂ, ਫ੍ਰੀ ਇਲਾਜ ਕਰ ਰਹੇ ਹਾਂ, ਬੜੀ ਸਹੂਲਤਾਂ ਦੇ ਰਹੇ ਹਾਂ।
ਕਾਹਦਾ ਭਗਵੰਤ ਮਾਨ ਕਾਹਦਾ, ਮੈਨੂੰ ਦੱਸੋ ਕਾਹਦਾ ਭਗਵੰਤ ਮਾਨ? ਸਰਕਾਰ ਕਾਹਦੀ? ਉਹ ਸਰਕਾਰ ਨਹੀਂ ਚਲਾ ਸਕਦਾ, ਉਹ ਬਸ ਕਮੇਡੀ ਕਰ ਸਕਦਾ ਬਸ। ਸਰਕਾਰਾਂ ਚਲਾਉਣ ਵਾਲਾ ਹੁੰਦਾ ਤਾਂ ਕਦੋਂ ਦਾ ਸਰਕਾਰਾਂ ਚਲਾ ਲੈਂਦਾ, ਉਹ ਕਮੇਡੀ ਕਰ ਸਕਦਾ, ਕਮੇਡੀ ਜੋਗਾ ਹੀ ਬਸ। ਭਾਈ, ਮੇਰੀ ਮਾਤਾ ਵੇਖੋ, ਮੈਂ ਤਿੰਨ ਵਾਰੀ ਇੱਥੇ ਲੈ ਕੇ ਆ ਗਿਆ, ਮੇਰੀ ਮਾਤਾ ਦਾ ਇਲਾਜ ਨਹੀਂ ਚੱਜ ਨਾਲ ਹੋਇਆ।
ਕੀ ਹੋਇਆ ਕੀ ਮਾਤਾ ਜੀ ਨੂੰ?
ਤੇ ਧੜਕਣ ਵੱਧਦੀ ਪਈ, ਧੜਕਣ ਦਾ ਇਹਨਾਂ ਕੋਲ ਇਲਾਜ ਹੀ ਨਹੀਂ। ਕਹਿੰਦੇ ਜਲੰਧਰ ਤੋਂ ਮੈਨੂੰ ਰੈਫਰ ਕਰਤਾ ਅੰਮ੍ਰਿਤਸਰ। ਪਹਿਲਾਂ ਮੈਂ ਜਲੰਧਰ ਤੋਂ ਰੈਫਰ ਭੁਲੱਥ ਜਲੰਧਰ ਕੀਤਾ, ਜਲੰਧਰ ਤੋਂ ਭੁਲੱਥ ਕਰਤਾ, ਇੱਥੇ ਕਰਤਾ। ਇਹ ਤਾਂ ਕਹਿੰਦੇ ਇਲਾਜ ਹੈਗਾ, ਇਲਾਜ ਹੀ ਨਹੀਂ। ਮੈਂ 15 ਦਿਨ ਪਹਿਲਾਂ ਧੱਕੇ ਖਾ ਗਿਆ, ਹੁਣ 10 ਦਿਨ ਹੋ ਗਏ ਨੇ ਇੱਥੇ ਧੱਕੇ ਖਾਣੇ ਫਿਰ।
ਮੈਨੂੰ ਇਸ ਵੀ ਮੁੱਖ ਮੰਤਰੀ ਸਾਹਿਬ ਤੇ ਕਹਿ ਰਹੇ ਨੇ ਵੀ 10 ਲੱਖ ਦਾ ਹੁਣ ਤੁਹਾਡਾ ਇਲਾਜ ਫ੍ਰੀ ਹੋਇਆ ਕਰੂਗਾ ਪ੍ਰਾਈਵੇਟ ਸਰਕਾਰੀ ਹਸਪਤਾਲਾਂ 'ਚ।
ਮੈਨੂੰ ਦੱਸਣਾ, ਕਾਰਡ ਬਣਿਆ ਮੇਰਾ, ਕਾਰਡ ਵੀ ਨਹੀਂ ਚਲਾਇਆ। ਫਿਰ ਸ਼ਨੀਵਾਰ ਦਾ ਮੈਂ ਆਣ ਕੇ ਬੈਠਾ ਧੱਕੇ ਖਾਣ, ਮੈਨੂੰ ਕਾਰਡ ਕਿਉਂ ਨਹੀਂ ਚਲਾਉਂਦੇ? ਕਾਰਡ ਕਿਉਂ ਨਹੀਂ ਮੇਰੇ ਚਲਾਉਂਦੇ ਪਏ, ਮੈਨੂੰ ਇਹ ਦੱਸਣ ਨਾ। ਜੇ ਕਾਰਡ ਚੱਲਦਾ ਮੈਨੂੰ ਦੱਸ ਦੇਣ ਕਾਰਡ ਚੱਲਦਾ।
ਕੁਛ ਕੀ ਵਜ੍ਹਾ ਕੀ ਦੱਸਦੇ ਆ, ਕਿਉਂ ਨਹੀਂ ਚਲਾ ਰਹੇ?
ਕਹਿੰਦੇ ਵੀ ਆਹ ਕਾਰਡ ਤੁਹਾਡਾ ਹੁਣ ਸੋਮਵਾਰ ਚੱਲੇਗਾ। ਸੋਮਵਾਰ ਮੈਨੂੰ ਦੱਸੋ ਸੋਮਵਾਰ ਕਿਹੜਾ ਸੋਮਵਾਰ ਆਉਣਾ? ਕੋਈ ਦੁਨੀਆ ਦਾ ਸੋਮਵਾਰ ਹੋ ਰਿਹਾ ਹੈਗਾ ਤਾਂ ਮੈਨੂੰ ਦੱਸ ਦਿਓ।
ਕਿੰਨੇ ਦਿਨ ਹੋ ਗਏ ਐਡਮਿਟ ਹੋਏ ਨੂੰ?
ਇਹ ਮੈਂ 15 ਦਿਨ ਪਹਿਲਾਂ ਰਹਿ ਗਿਆ, ਮੈਨੂੰ 3-4 ਦਿਨ ਹੋਣਾ ਕੋਈ।
ਹਾਂਜੀ, ਹੁਣ ਦੱਸੋ ਕੀ ਕਰਾਂ ਫਿਰ?
ਬਿਲਕੁਲ, ਤੁਸੀਂ ਦੇਖ ਸਕਦੇ ਹੋ ਲੋਕ ਬਹੁਤ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਵੀ ਇੱਥੇ ਇਲਾਜ ਨਹੀਂ ਹੋ ਰਿਹਾ, ਲੋਕਾਂ ਦੀ ਬਹੁਤ ਪਰੇਸ਼ਾਨੀ ਵੀ ਆ ਰਹੀ ਆ। ਸਾਡੇ ਨਾਲ ਗੱਲਬਾਤ ਕਰਾਂਗੇ, ਪ੍ਰਧਾਨ ਸਾਹਿਬ ਵੀ ਨਾਲ ਨੇ ਵਾਲਮੀਕ ਸਮਾਜ ਤੋਂ। ਬਲਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਇੱਥੇ ਪਹੁੰਚੇ ਹੋ, ਕੀ ਹਾਲਾਤ ਕੀ ਨੇ ਵਾਰਡ ਦੇ?
ਬਹੁਤ ਬੁਰਾ ਹਾਲ ਹੈ ਜੀ, ਇੱਥੇ ਖਲੋਤਾ ਨਹੀਂ ਜਾਣ ਡਿਆ, ਇੰਨੀ ਬਦਬੂ ਆ, ਇੰਨਾ ਬਹੁਤ ਬੁਰਾ ਹਾਲ ਆ। ਆਹ ਵੇਖੋ, ਦੋ ਲਾਸ਼ਾਂ ਪਈਆਂ, ਇੱਕ ਇੱਧਰ ਆ, ਇੱਕ ਇੱਧਰ ਡੈਥ ਹੋਈ ਆ ਦੋ ਲੇਡੀਜ਼ ਦੀ।
ਪਰ ਕੀ ਲੱਗਦਾ ਨਹੀਂ ਜਿਹੜਾ ਇੱਥੇ ਇਲਾਜ ਕਰਾਉਣ ਵਾਸਤੇ ਆਇਆ ਵੀ ਲੱਗਦਾ ਉਹ ਖੁਦ ਬਿਮਾਰ ਤੇ ਹੋਊਗਾ, ਉਹਦੇ ਜਿਹੜੇ ਨਾਲ ਪਰਿਵਾਰਕ ਮੈਂਬਰ ਨੇ ਉਹ ਵੀ ਕਿਤੇ ਕਿਤੇ ਭਿਆਨਕ ਬਿਮਾਰੀ ਦਾ ਰੋਗ ਹੋਣਗੇ?
ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ, ਉਹਦੇ ਨਾਲ ਹੋ ਸਕਦੇ ਆ ਵੀ ਬਿਮਾਰ ਹੋ ਸਕਦੇ।
ਪਰ ਵੀ ਦੱਸੋ ਕਿ ਪ੍ਰਬੰਧਕ ਕਿਉਂ ਨਹੀਂ ਕੀਤੇ ਗਏ? ਅਸੀਂ ਦੇਖਿਆ ਵਾਰਡਾਂ ਦੇ ਇੱਕ ਇੱਕ ਦੋ ਦੋ ਜਣੇ ਬੈਠੇ ਨੇ, ਹਾਲਾਤ ਬੜੇ ਮਾੜੇ ਨੇ। ਅਸੀਂ ਦੇਖਿਆ ਪੂਰੀ ਵਾਰਡ 'ਚ ਨਾ ਕੋਈ ਡਾਕਟਰ ਦਿਖਦਾ, ਨਾ ਕੋਈ ਨਰਸ ਦਿਖਦੀ, ਕੋਈ ਵੀ ਇੱਥੇ ਹੈ ਨਹੀਂ ਹੈ।
ਡਾਕਟਰ ਵੀ ਵੇਖੋ ਇਸੇ ਕਾਰਨ ਉਹ ਆਪਣੇ ਆਪਣੇ ਕਮਰਿਆਂ 'ਚ ਚਲ ਜਾਂਦੇ ਜਿੱਥੇ ਏਸੀ ਲੱਗੇ ਹੋਏ ਆ। ਇੱਥੇ ਤੇ ਬਹੁਤ ਬੁਰਾ ਹਾਲ ਹੈ ਗਰਮੀ ਦੇ ਨਾਲ ਵੀ ਤੇ ਉੱਦਾਂ ਵੀ ਭੜਾਸ ਨਿਕਲਣ ਦੀ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਅਕਸਰ ਸਮਾਜ ਨਾਲ ਖੜਦੇ ਹੋ, ਇਹਨਾਂ ਲੋਕਾਂ ਨਾਲ ਖੜਦੇ ਹੋ, ਅੱਜ ਹਾਲਾਤ ਕੀ ਦੇਖੇ ਨੇ ਗੁਰੂ ਨਾਨਕ ਹਸਪਤਾਲ ਦੇ?
ਅੱਜ ਅਸੀਂ ਭਗਵਾਨ ਵਾਲਮੀਕ ਆਸ਼ਰਮ ਤੋਂ ਇੱਕ ਬੀਬੀ ਇੱਥੇ ਮਾਇਆ ਦਾਖਲ ਹੋਈ, ਜਿਹਦਾ ਉਹਨਾਂ ਦੇ ਇੱਧਰ ਉੱਧਰ ਉਹਨਾਂ ਨੂੰ ਸਮਝ ਨਹੀਂ ਲੱਗੀ ਤੇ ਉਨੀ ਦੇਰ ਨੂੰ ਉਹਦੀ ਡੈਥ ਹੋ ਗਈ ਆ। ਤੇ ਇੱਥੇ ਜਿਹੜੀ ਵਾਰਡ ਦੇ ਵਿੱਚ 5 ਨੰਬਰ 'ਚ ਅਸੀਂ ਖੜੇ ਆ, ਅਚਾਨਕ ਹੀ ਅੱਜ ਇੱਥੇ ਆਏ ਆ, ਇੱਥੇ ਤੇ ਕਦੀ ਆਏ ਵੀ ਨਹੀਂ ਆ, ਕਿਤੇ ਕਿਤੇ ਕਦੀ ਕਦੀ ਮੌਕਾ ਬਣਦਾ, ਪਰ ਇੱਥੇ ਜਿਹੜਾ ਕੋਈ ਤੰਦਰੁਸਤ ਵਿਅਕਤੀ ਹੈ ਨਾ, ਉਹਦਾ ਉਹ ਵੀ ਬਿਮਾਰ ਹੋ ਜਾਣਾ, ਮਤਲਬ ਬਹੁਤ ਹੀ ਬੁਰਾ ਹਾਲਾਤ ਆ। ਇੰਨੀ ਸਮੈਲ ਆ ਰਹੀ ਆ। ਉਹ ਜਿਹੜੀ ਸਰਕਾਰ ਦੀਆਂ ਨੀਤੀਆਂ ਗੱਲੀਂ ਬਾਤੀਂ ਜਿਹੜੀਆਂ ਉਹ ਬਹੁਤ ਕਹਿਣ ਨੂੰ ਕਿਹਾ ਜਾਂਦਾ ਵੀ ਬੜੇ ਬੜੇ ਵਧੀਆ ਉਹਨਾਂ ਹਸਪੀਟਲ ਬਣਾਤੇ ਆ, ਆਹ ਸਰਕਾਰੀ ਬਿਲਡਿੰਗ ਆ, ਇਹਦਾ ਸੁਧਾਰ ਹੋ ਸਕਦਾ ਹੈ। ਇੱਥੇ ਕੋਈ ਪੱਖੇ ਇਸ ਤਰੀਕੇ ਦੇ ਲਾਏ ਜਾਣ ਜਿਹੜੀ ਗੰਦਗੀ ਦੀ ਬਦਬੂ ਆ ਉਹ ਬਾਹਰ ਜਾਵੇ।
ਅਸੀਂ ਦੇਖਿਆ ਐਗਜ਼ਾਸਟ ਫੈਨ ਜਿਹੜੇ ਉਹ ਵੀ ਬੰਦ ਪਏ ਨੇ, ਤੁਸੀਂ ਦੇਖ ਸਕਦੇ ਹੋ ਕਿ ਲੱਗਦਾ ਨਹੀਂ ਹਵਾ ਨਹੀਂ ਬਾਹਰ ਨਿਕਲ ਸਕਦੀ ਕਿਤੇ?
ਹਾਂ, ਬਿਲਕੁਲ ਨਹੀਂ, ਸਾਰਾ ਜਿਹੜਾ ਬਿਲਕੁਲ ਨਲਾਇਕੀ ਜਿਹੜਾ ਕੰਮ ਕਵਾਂਗੇ। ਜਿਹੜੇ ਇੱਥੋਂ ਦੇ ਇੰਚਾਰਜ ਨੇ ਡਾਕਟਰ, ਉਹਨਾਂ ਨੂੰ ਵੀ ਚਾਹੀਦਾ ਕਿ ਇਹਨਾਂ ਮਰੀਜ਼ਾਂ ਨੂੰ, ਇਹਦੇ ਜਾਨਵਰਾਂ ਨਾਲੋਂ ਵੀ ਬੁਰਾ ਹਾਲ ਮਾੜਾ ਆ।
ਕੀ ਲੱਗਦਾ ਨਹੀਂ ਇੱਕ ਬੈੱਡ ਤੇ ਅਸੀਂ ਦੇਖਿਆ ਦੋ ਦੋ ਜਣੇ ਪਏ ਨੇ, ਇਸ ਤਰ੍ਹਾਂ ਹਾਲਾਤ ਬਣੇ ਪਏ ਨੇ?
ਬਾਬਾ ਜੀ, ਇੱਥੇ ਡੰਗਰਾਂ ਵਾਲਾ ਹਾਲ ਹੈ। ਇਹਦਾ ਡੰਗਰ ਨਹੀਂ ਤਾੜੇ ਹੁੰਦੇ ਲੋਕਾਂ ਨੇ ਘਰਾਂ ਦੇ ਵਿੱਚ, ਜਿੱਦਾਂ ਇਹਨਾਂ ਨੇ ਮਰੀਜ਼ ਤਾੜੇ ਆ। ਬਾਥਰੂਮਾਂ ਦਾ ਹਾਲ ਵੇਖੋ। ਆ ਬੀਬੀ ਤੜਫ ਤੜਫ ਮਰ ਗਈ। ਡਾਕਟਰ ਨੂੰ ਅਸੀਂ ਕਿਹਾ ਇੱਥੇ ਵੱਡੇ ਨੂੰ, ਮੈਂ ਵੀ ਇਹਨਾਂ ਨੂੰ ਵੇਖੋ, ਕੇਅਰ ਕਰੋ, ਕਹਿੰਦਾ ਬਕਵਾਸ ਨਾ ਕਰ ਗਾੜੀਓਂ। ਇਹ ਕੁੱਤਾ ਤਨਖਾਹਾਂ ਲੈਂਦੇ ਸਾਰੇ, ਮੈਡਮਾਂ ਵੀ ਨਾਲ, ਜਿੰਨੇ ਕੁੱਤੇ ਇੱਥੇ ਬੈਠੇ ਅੰਦਰ ਵੜ ਕੇ ਬਹਿੰਦੇ, ਕੋਈ ਸੁਣਾਈ ਨਹੀਂ ਇੱਥੇ ਹੈਗੀ ਜੀ। ਇਹ ਨਾ ਸਿਵਲ ਹਸਪੀਟਲ ਸਰਕਾਰੀ, ਸਰਕਾਰੀ ਲੋਕੀ ਪ੍ਰਾਈਵੇਟ ਜਾਣ, ਇਹ ਤੋਂ ਸਗੋਂ ਵਧੀਆ, ਬਹੁਤ ਵਧੀਆ।
ਪਰ ਕੀ ਲੱਗਦਾ ਨਹੀਂ ਲੋਕਾਂ ਵਾਸਤੇ ਸਹੂਲਤ, ਜੇਕਰ ਮਾੜਾ ਬੰਦਾ ਸਰਕਾਰੀ ਇਲਾਜ ਕਰਾਊਗਾ ਫਿਰ ਕਿੱਥੇ ਜਾ ਕੇ ਇਲਾਜ ਕਰਾਊਗਾ ਉਹ?
ਇਹਨਾਂ ਨੂੰ ਜੀ ਇਲਾਜ ਉਹਦਾ ਹੋਊਗਾ ਜਿਹਦਾ ਜੁੱਤੀ ਦੇ ਇਹਨਾਂ ਦੇ ਸਿਰ ਦੇ ਉੱਤੇ ਜੁੱਤੀ ਹੋਊਗੀ, ਸਿਫਾਰਸ਼ ਜੁੱਤੀ ਸਿਰ ਤੇ ਇਹਨਾਂ ਦੇ ਹੋਵੇ, ਡਾਕਟਰਾਂ ਦੇ ਛਿੱਤਰ ਸਿਰ 'ਚ ਵੱਜਦੇ ਹੋਣ, ਫੇਰ ਇਹ ਕਰਦੇ, ਉੱਦਾਂ ਹੱਥ ਨਹੀਂ ਪਾਉਂਦੇ ਜੀ ਕਿਸੇ ਨੂੰ ਵੀ। ਸਿਫਾਰਸ਼ ਤੋਂ ਬਿਨਾਂ ਕੋਈ ਨਹੀਂ ਹੱਥ ਪਾਉਂਦੇ। ਜਾ ਕੇ ਕਹੀਦਾ ਹੁਣ ਆਉਂਦੇ ਆ, 10 ਮਿੰਟ ਜਾਓ, ਫਿਰ ਦਵਾਈਆਂ ਲੈ ਕੇ ਤੇ ਇਹਦੇ ਸਰਿੰਜਾਂ ਬਾਹਰੋਂ ਤੱਕ, ਸੂਈਆਂ ਤੱਕ, ਹਰ ਇੱਕ ਚੀਜ਼।
ਸੁਬਾਹ ਦੀ ਸਵੇਰ ਨਾ ਪਰਚੀ ਦਿੱਤੀ ਹੋਈ ਸਾਰਿਆਂ ਨੂੰ ਤੇ 5000 ਹਜ਼ਾਰ ਦੀ ਦਵਾਈ ਆ ਗਈ ਆ।
ਤੇ ਤੁਹਾਡਾ ਕੋਈ ਆਯੁਸ਼ਮਾਨ ਕਾਰਡ ਨਹੀਂ ਬਣਿਆ 5 ਲੱਖ ਦਾ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ?
ਨਹੀਂ, ਕਾਰਡ ਆਪਣਾ ਨਹੀਂ ਬਣਿਆ ਤੇ ਬਾਕੀ ਕਾਰਡ ਚਲਾਉਣ ਨਹੀਂ ਦਿੰਦੇ, ਕੀ ਕਰੀਏ ਹੁਣ?
ਕੋਈ ਸਹੂਲਤ ਤੁਹਾਨੂੰ ਮਿਲਦੀ ਫ੍ਰੀ ਦੀ ਕੋਈ?
ਉਹ ਨਾ ਨਾ, ਕੁਛ ਵੀ ਨਹੀਂ, ਐਵੇਂ ਕੋਈ ਫਾਇਦਾ 1 ਰੁਪਈਏ ਦਾ ਨਹੀਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਯੂਨਿਟ ਤੁਹਾਨੂੰ 5 ਦੀਆਂ ਤਸਵੀਰਾਂ ਵਿਖਾਈਆਂ ਮੈਡੀਕਲ ਦੀਆਂ, ਤੁਹਾਨੂੰ ਹਾਲਾਤ ਜ਼ਰੂਰ ਦਿਖਾਵਾਂਗੇ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਕ ਬੈੱਡ ਤੇ ਵਿਚਾਰੇ ਦੋ ਦੋ ਤਿੰਨ ਤਿੰਨ ਜਣੇ ਪਏ ਨੇ। ਹਾਂਜੀ,
ਪਰਸੋਂ ਦਾ ਆਇਆ, ਮੇਰਾ ਕਾਰਡ ਨਹੀਂ ਚਲਾਉਣੇ, ਕਹਿੰਦੇ ਸੋਮਵਾਰ ਕਾਰਡ ਚਲਾਉਣਾ। ਆਹ ਵੇਖੋ ਮੇਰੀ ਹਾਲਤ, ਮੈਂ ਰਾਤੀ ਬਾਹਰ ਜਾ ਕੇ ਸੁੱਤਾ, ਇੱਥੇ ਇੰਨੀ ਗਰਮੀ ਲੱਗਦੀ ਸੀ।
ਉਦੋਂ ਦੇ
ਹੈਂ, 5 ਲੱਖ ਦਾ ਕਾਰਡ ਆ ਵੇਖੋ ਮੇਰੇ ਕੋਲ, ਆਂਦੇ ਨਹੀਂ ਸੋਮਵਾਰ ਚਲਾਉਣਾ, ਕੋਈ ਸਹੂਲਤ ਨਹੀਂ। ਆਹ ਵੇਖੋ ਕਿੱਦਾਂ ਲੋਕੀ ਮਰਨ ਦੇ।
ਉਦੋਂ ਦੇ ਪੈਸੇ ਕੱਟਦੇ ਫਿਰ ਤੁਸੀਂ?
ਆ ਬਾਹਰ ਆਪਣੇ ਕੋਲੋਂ ਜੀ ਟੈਸਟ ਕਰਾਏ ਸਾਰੇ, ਆਪਣੇ ਕੋਲੋਂ ਦਵਾਈ ਲਿਖ ਦਿੰਦੇ ਜੇ, ਅਸੀਂ ਦਵਾਈ ਲੈਂਦੇ, ਅੱਧੀ ਪਚੱਧੀ ਲਾ ਕੇ ਫੇਰ ਦੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਲੋਕ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਵੀ 5 ਲੱਖ ਦਾ ਸਾਡਾ ਕਾਰਡ ਬਣਿਆ ਪਰ ਕਾਰਡ ਨਹੀਂ ਚਲਾਇਆ ਜਾ ਰਿਹਾ। ਲੋਕ ਬਹੁਤ ਦੁਖੀ ਨੇ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਮੈਨੂੰ ਲੱਗਦਾ ਕੋਈ ਸਰਕਾਰੀ ਚਾਦਰ ਨਹੀਂ ਮਿਲਦੀ, ਲੋਕ ਆਪਣੇ ਘਰਾਂ ਤੋਂ ਚਾਦਰਾਂ ਤੱਕ ਲੈ ਕੇ ਆਏ ਨੇ। ਇਹ ਹਾਲਾਤ ਨੇ ਸਰਕਾਰੀ ਹਸਪਤਾਲ ਦੇ। ਭੈਣ ਜੀ, ਕੋਈ ਚਾਦਰ ਵਗੈਰਾ ਨਹੀਂ ਇੱਥੇ ਮਿਲਦੀ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ?
ਕੁਛ ਨਹੀਂ ਮਿਲਿਆ, ਚਾਦਰ ਨਹੀਂ ਮਿਲੀ ਕੋਈ ਵੀ।
ਹੈ
ਬਸ ਨਾ ਚੇਂਜ ਹੀ ਕਰਦੇ, ਅਸੀਂ ਘਰੋਂ ਲਿਆ ਲਿਆ ਕੇ ਉਹ ਵਿਛਾਈਆਂ ਵੀ ਘਰ ਦੀਆਂ ਵਿਛੀਆਂ ਸਾਡੀਆਂ, ਕੋਈ ਨਹੀਂ ਇੱਥੇ ਦੀ ਹੈਗੀ ਚਾਦਰ।
ਕੋਈ ਬੈੱਡ ਸ਼ੀਟ ਕੋਈ ਚੇਂਜ ਕੋਈ ਨਹੀਂ ਚੇਂਜ ਕਰਦੇ ਆ ਕੇ? ਪਰ ਤੁਸੀਂ ਉਹਨਾਂ ਕਿਹਾ ਨਹੀਂ ਵੀ ਸਰਕਾਰੀ ਹਸਪਤਾਲ 'ਚ ਕੋਈ ਬੈੱਡ ਸ਼ੀਟ ਹੁੰਦੀ ਆ, ਕੋਈ ਇੱਥੇ ਪੋਚਾ ਵਗੈਰਾ ਵੱਜਦਾ ਨਹੀਂ ਵੱਜਦਾ, ਕਿ ਕੋਈ ਸਫਾਈ ਕਰਕੇ ਜਾਂਦਾ ਨਹੀਂ ਜਾਂਦਾ?
ਸਰ, ਰਾਤੀ ਬੋਲ ਲਿਆ ਸੀ ਕਿ ਸਫਾਈ ਨਹੀਂ ਆਉਂਦੀ, ਬਹੁਤ ਗੰਦ ਪਿਆ ਵਾ, ਗੰਦਗੀ ਬਹੁਤ ਸਾਰੀ, ਬੋ ਬੜੀ ਆਉਂਦੀ ਹੈ ਬੈੱਡ ਸ਼ੀਟਾਂ 'ਚ। ਸਟਾਫ ਨੂੰ ਕਿਹਾ, ਸਟਾਫ ਕਹਿੰਦੇ ਕੋਈ ਨਹੀਂ ਵਿਛਾਓ ਤੁਸੀਂ ਆਪਣੇ ਘਰ ਦੀ, ਮੰਗਾ ਦਾਂਗੇ, ਫਿਰ ਮੰਗਾਈਆਂ ਨਹੀਂ।
ਪਰ ਮੈਨੂੰ ਇਹ ਦੱਸੋ ਵੀ ਇੱਥੇ ਕੋਈ ਪੋਚਾ ਮਾਰਨ ਵਾਸਤੇ, ਕੋਈ ਤੇਜ਼ਾਬ ਦਾ ਕੋਈ ਸਫਾਈ ਕਰਨ ਵਾਸਤੇ ਆਉਂਦਾ ਕਿ ਫਰਨੈਲ ਵਾਸਤੇ ਕਿ ਨਹੀਂ ਆਉਂਦਾ?
ਕੋਈ ਨਹੀਂ ਆਇਆ ਸਰ, ਰਾਤ ਦਾ ਕੋਈ ਨਹੀਂ ਆਇਆ ਇੱਥੇ, ਇੱਦਾਂ ਗੰਦਗੀ ਪਈ ਹੈ।
ਬਿਲਕੁਲ ਜੀ, ਤੁਹਾਨੂੰ ਬਾਥਰੂਮ ਜ਼ਰੂਰ ਦਿਖਾਵਾਂਗੇ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੀਆਂ। ਵੀਰੇ, ਮੂੰਹ ਕਿਉਂ ਬੰਨਿਆ, ਕੀ ਗੱਲ ਆ, ਕੀ ਗੱਲ ਹੋ ਗਈ ਹੈ?
ਭਾਜੀ ਹਾਂਜੀ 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 ਭਾਜੀ, ਹਾਂਜੀ।
ਬਦਬੂ ਆਉਂਦੀ ਆ ਹੈ? ਸਮੈਲ ਆਉਂਦੀ ਆ? ਤੇ ਕਾਹਦੀ ਸਮੈਲ ਆਉਂਦੀ ਸੀ? ਕੀ ਲੱਗਦਾ ਕਿ ਜਿਵੇਂ ਚੂਹਾ ਮਰਿਆ ਹੁੰਦਾ ਕਿਦਾਂ
ਹਾਂਜੀ ਹਾਂਜੀ ਭਾਜੀ, ਬਹੁਤ ਗੰਦੀ ਸਮੈਲ ਆ ਭਾਜੀ।
ਹੈ?
4 ਘੰਟੇ ਹੋ ਗਏ, ਸਵੇਰ ਦੀ ਆ, 6 ਵਜੇ ਤੋਂ ਆਉਂਦੀ ਜੇ ਤੇ ਟਾਈਮ ਚੈੱਕ ਕਰ ਲਓ, 1 ਵੱਜ ਗਿਆ ਜੇ, ਅਜੇ ਤੱਕ ਸਮੈਲ।
ਨਹੀਂ, ਇੱਥੇ ਕੋਈ ਇਲਾਜ ਕਰਨ ਵਾਸਤੇ, ਕੋਈ ਪੋਚਾ, ਕੋਈ ਸਫਾਈ ਵਾਸਤੇ ਕੋਈ ਨਹੀਂ ਆਉਂਦਾ?
ਨਹੀਂ ਭਾਜੀ, ਆਉਂਦੇ ਵਾ, ਮਾੜਾ ਮੋਟਾ ਆਪਣਾ ਮਤਲਬ ਕਰਕੇ ਚੱਲ ਜਾਂਦੇ ਆ, ਬਹੁਤ ਔਖਾ ਵਾ।
ਬਿਲਕੁਲ, ਤਸਵੀਰਾਂ ਤੁਹਾਨੂੰ ਅੰਦਰਲੀਆਂ ਵਿਖਾਵਾਂਗੇ।
ਲਾਈ ਜਾਂਦੇ ਆ।
ਤੁਸੀਂ ਦੇਖ ਸਕਦੇ ਹੋ ਬਾਥਰੂਮ ਤੁਹਾਨੂੰ ਚੈੱਕ ਕਰਾਵਾਂਗੇ ਕੀ ਹਾਲਾਤ ਨੇ ਬਾਥਰੂਮ ਦੇ।
ਬਾਥਰੂਮ ਚੈੱਕ ਕਰੋ ਜੀ, ਪਾਣੀ ਖਲੋਤਾ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਗੁਰੂ ਨਾਨਕ ਦੇਵ ਹਸਪਤਾਲ ਦੀਆਂ ਤਸਵੀਰਾਂ ਨੇ।
ਆ ਵੇਖੋ ਜੀ, ਬਾਥਰੂਮ ਪਾਣੀ ਖੜਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਬਾਥਰੂਮ ਦੇ ਹਾਲਾਤ ਨੇ।
ਬੂਹੇ ਕੋਈ ਆ ਵੇਖੋ।
ਆ ਵੇਖੋ ਮਾੜਾ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਯੂਨਿਟ 5 ਦੀਆਂ ਮੈਡੀਕਲ ਦੀਆਂ ਮੈਡੀਸਨ ਦੀਆਂ ਵਾਰਡਾਂ ਨੇ। ਤੁਸੀਂ ਦੇਖ
ਇੱਕੇ ਜਗ੍ਹਾ ਲੇਡੀਜ਼, ਇੱਕੇ ਜਗ੍ਹਾ
ਇੱਥੇ ਲੇਡੀਜ਼।
ਲੇਡੀਜ਼ ਉਧਰ,
ਬਿਲਕੁਲ ਜੀ, ਆ ਦਿਖਾਇਓ ਮਾੜਾ ਹਾਲਾਤ ਦਿਖਾਇਓ ਕੀ ਨੇ ਬਾਥਰੂਮ 'ਚ।
ਤੇ ਲੇਡੀਜ਼ ਵੀ ਨਾਲ, ਜੈਂਟਸ ਵੀ ਨਾਲ, ਲੇਡੀਜ਼ ਵੀ ਨਾਲ।
ਜੈਂਟਸ ਵੀ ਨਾਲ, ਲੇਡੀਜ਼ ਨਾਲ ਹੈ। ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾਈਆਂ ਯੂਨਿਟ ਮੈਡੀਕਲ ਦੀਆਂ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ।
ਤੁਹਾਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਲੋਕ ਪਰੇਸ਼ਾਨ, ਲੋਕਾਂ ਦਾ ਕਹਿਣਾ ਇੱਥੇ ਕੋਈ ਡਾਕਟਰੀ ਪ੍ਰਬੰਧ ਹੈ ਨਹੀਂ, ਕਹਿੰਦਾ ਕਿਤੇ ਬਿਮਾਰੀ ਜ਼ਰੂਰ ਨਾਲ ਲੈ ਕੇ ਜਾਂਦੇ ਨੇ। ਭਾਈ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਭੱਟੀ ਹੈ ਜੀ। ਔਰ ਜਦੋਂ ਦਾ ਇਹ ਗੁਰੂ ਨਾਨਕ ਹਸਪਤਾਲ ਬਣਿਆ ਵਾ, ਇਹ ਗੁਰੂ ਨਾਨਕ ਹਸਪਤਾਲ ਦਾ ਸਿਰਫ ਬਾਬਾ ਜੀ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਵਾ, ਕਿਉਂਕਿ ਇਹਦਾ ਨਾਂ ਜਿਹੜਾ ਬਦਲ ਕੇ ਨਾ ਬੁੱਚੜਖਾਨਾ ਬਣਾ ਦੇਣਾ ਚਾਹੀਦਾ ਕਿ ਜੋ ਡੰਗਰਾਂ ਦੇ ਹਾਲਾਤ ਆ ਨਾ ਕੁਛ, ਉਹਨਾਂ ਦੀ ਵੀ ਥੋੜੀ ਕੋਈ ਕੇਅਰ ਕਰਦੇ ਆ। ਹੁਣ ਤੁਸੀਂ 5 ਨੰਬਰ ਵਾਰਡ 'ਚ ਜਾ ਕੇ ਤੁਸੀਂ ਦੇਖ ਲਿਆ ਕਿ ਦੋ ਡੈੱਡ ਬੋਡੀਆਂ ਪਈਆਂ ਵਾ। ਉਹ ਇਹਨਾਂ ਦੇ ਨਾਲ ਤੁਸੀਂ ਜੇ ਜਾ ਕੇ ਦੇਖੋ ਕਿ ਕਿੰਨੀ ਇਨਫੈਕਸ਼ਨ ਜਿਹੜੀ ਅੰਦਰ ਹੋ ਚੁੱਕੀ ਆ। ਇੱਕ ਤਾੜ ਤਾੜ ਕੇ ਮਰੀਜ਼ ਜਿਹੜੇ ਅੰਦਰ ਰੱਖੇ ਆ। ਕੋਈ ਇੱਥੋਂ ਦਾ ਕੋਈ ਹਸਪੀਟਲ ਦਾ ਕੋਈ ਡਾਕਟਰ ਸਹੀ ਤਰ੍ਹਾਂ ਗੱਲ ਕਰਨ ਵਾਲਾ ਨਹੀਂ, ਕੋਈ ਸਟਾਫ ਕਿਸੇ ਦੀ ਕੋਈ ਗੱਲ ਕਰਨ ਵਾਲਾ ਨਹੀਂ, ਕੋਈ ਇੱਥੋਂ ਦੀ ਜਿਹੜੀ ਕੋਈ ਨਰਸ ਦੀ ਗੱਲ ਕਰਦੇ। ਦਵਾਈਆਂ ਦਾ ਇਹਨਾਂ ਦਾ ਸਿਰਫ ਜ਼ੋਰ ਆ ਕਿ ਬਾਹਰ ਤੁਸੀਂ ਜਾ ਕੇ ਮੈਡੀਕਲ ਸਟੋਰ ਤੇ ਜਾ ਕੇ ਵੇਖੋ, ਉਹ ਇਹਨਾਂ ਦੀਆਂ ਦਲਾਲੀਆਂ ਚੱਲਦੀਆਂ ਪਈਆਂ ਉੱਥੇ। ਜੋ ਇਹਨਾਂ ਦੇ ਕੰਮ ਆ, ਇਲਾਜ ਨਹੀਂ ਆ, ਸਿਰਫ ਉੱਥੇ ਦਲਾਲੀਆਂ ਚੱਲਦੀਆਂ ਪਈਆਂ ਵਾ। ਜੋ ਅਸੀਂ ਦੇਖਦੇ ਆ, ਉਹ ਸਾਡੇ ਕਈ ਬੰਦੇ ਜਿਹੜੇ ਆ ਉੱਥੇ ਲੈ ਕੇ ਉੱਥੇ ਪਰਚੀਆਂ ਲੈ ਕੇ ਖਲੋਤੇ ਆ ਵੀ ਫਲਾਨੀ ਦੁਕਾਨ ਤੋਂ ਦਵਾਈ ਲੈ ਲਓ ਜੀ, ਫਲਾਣੇ ਮੈਡੀਕਲ ਸਟੋਰ ਤੋਂ ਦਵਾਈ ਲੈ ਲਓ। ਉਹ ਜਦੋਂ ਪੇਸ਼ੈਂਟ ਇੱਥੇ ਆਂਦਾ ਵਾ, ਇੱਥੇ ਕੋਈ ਚੰਗਾ ਭਲਾ ਬੰਦਾ ਨਹੀਂ ਆਂਦਾ, ਇੱਥੇ ਗਰੀਬ ਪਰਿਵਾਰ ਹੁੰਦਾ ਵਾ ਜਿਹਦੇ ਕੋਲ ਇੰਨੀ ਇੰਨੀ ਉਹਨਾਂ ਕੋਲ।
ਸਰਕਾਰਾਂ ਤੇ ਕਹਿ ਰਹੀ ਹੈ ਵੀ ਗੁਰੂ ਨਾਨਕ ਹਸਪਤਾਲ ਜਾਂ ਕੋਈ ਸਰਕਾਰੀ ਹਸਪਤਾਲ ਜਾਓ, ਤੁਹਾਡਾ ਇਲਾਜ ਵਧੀਆ ਹੋਊਗਾ, ਵਧੀਆ ਪ੍ਰਬੰਧ ਕੀਤਾ ਜਾਊਗਾ, ਤੁਹਾਡੀ ਸਿਹਤ ਦਾ ਧਿਆਨ ਰੱਖਿਆ ਜਾਊਗਾ।
ਦੇਖੋ ਜੀ, ਤੁਸੀਂ ਵੀ ਚਲੋ ਮੀਡੀਆ ਆਏ ਜੇ, ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ। ਮੀਡੀਆ ਨੇ ਖੁਦ ਅੰਦਰ ਜਾ ਕੇ ਸਾਰੀ ਆਪਾਂ ਦੇਖਿਆ ਵਾ ਵੀ ਇੱਥੇ ਕੀ ਹਾਲਾਤ ਹੋ ਰਹੇ ਆ। ਤੁਸੀਂ ਵੀ ਸਿਆਣੇ ਜੇ ਕਿ ਇੱਥੇ ਦੇਖੋ ਪੇਸ਼ੈਂਟ ਦਾ ਕੋਈ ਹੈਗਾ ਸਰਕਾਰੀ ਹਸਪਤਾਲ ਤੇ। ਮੈਂ ਕਹਿੰਦਾ ਜੀ ਅੱਵਲ ਤੇ ਪੇਸ਼ੈਂਟ ਨੂੰ ਇੱਥੇ ਲਿਆਉਣਾ ਹੀ ਨਹੀਂ ਚਾਹੀਦਾ। ਇਹ ਹਸਪਤਾਲ ਜਿਹਨਾਂ ਨੂੰ ਕਿਸੇ ਤਰ੍ਹਾਂ ਇਹ ਬੰਦ ਹੋ ਜਾਣਾ ਚਾਹੀਦਾ ਜੋ ਇਹਦੇ ਹਾਲਾਤ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਵੀ ਹਸਪਤਾਲ ਦੇ ਬੜੇ ਪਰੇਸ਼ਾਨ ਨੇ ਲੋਕ, ਜਿਹੜੇ ਕਹਿੰਦੇ ਨੇ ਵੀ ਹਸਪਤਾਲ ਬੰਦ ਹੋਣਾ ਚਾਹੀਦਾ। ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ ਇੱਥੇ, ਜਿਹੜੇ ਪ੍ਰਬੰਧ ਤੱਕ ਹੈ ਨਹੀਂ ਆ। ਲੋਕਾਂ ਦਾ ਕਹਿਣਾ ਵੀ ਇੱਥੇ ਜਿਹੜਾ ਬਹੁਤਾ ਇਲਾਜ ਨਹੀਂ ਹੋ ਰਿਹਾ, ਲੋਕਾਂ ਦੀ ਜਿਹੜੀ ਕਿ ਇੱਥੇ ਮੁਸ਼ਕਲ ਬੜੀ ਆ ਰਹੀ ਆ। ਤਸਵੀਰਾਂ ਤੁਹਾਨੂੰ ਸਾਂਝੀ ਕੀਤੀ ਹੈ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪਤਾਲ ਮੈਡੀਸਨ ਯੂਨਿਟ 5 ਦੀਆਂ। ਹਾਲਾਤ ਤੁਸੀਂ ਦੇਖ ਸਕਦੇ ਹੋ। ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਲੋਕਾਂ ਦੇ ਨਾਲ ਮੁਸ਼ਕਲਾਂ ਜਿਹੜੀਆਂ ਲੋਕਾਂ ਨਾਲ ਆਈਆਂ ਉਹ ਵੀ ਸਾਂਝੀ ਕੀਤੀ ਆ। ਪਰ ਲੋਕਾਂ ਦਾ ਕਹਿਣਾ ਵੀ ਇੱਥੇ ਬਾਬੇ ਨਾਨਕ ਦੇ ਨਾਂ ਦੇ ਹਸਪਤਾਲ ਹੈ, ਗੁਰੂ ਨਾਨਕ ਦੇਵ ਹਸਪਤਾਲ, ਪਰ ਇੱਥੇ ਲੋਕ ਬਚਦੇ ਘੱਟ ਨੇ, ਮੌਤਾਂ ਲੋਕਾਂ ਜ਼ਿਆਦਾ ਹੁੰਦੀਆਂ ਨੇ। ਲੋਕਾਂ ਦਾ ਕਹਿਣਾ ਵੀ ਸਹੂਲਤਾਂ ਤੋਂ ਵਾਂਝਾ ਵਾ, ਚਾਹੇ ਸਰਕਾਰ ਬੜੇ ਦਾਅਵੇ ਕਰਦੀ ਆ ਵੀ ਅਸੀਂ ਲੋਕਾਂ ਵਾਸਤੇ ਬਹੁਤ ਕੁਝ ਲੈ ਕੇ ਆਏ ਆ, ਬੜੀਆਂ ਸਹੂਲਤਾਂ ਵਾ, ਪਰ ਮੈਨੂੰ ਲੱਗਦਾ ਸਹੂਲਤਾਂ ਜਿਹੜੀਆਂ ਸਿਰਫ ਨਾਂ ਦੀਆਂ ਨੇ, ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਮਿਲਦੀ। ਲੋਕਾਂ ਦਾ ਕਹਿਣਾ ਵੀ 5-5 ਲੱਖ ਦੇ ਸਾਡੇ ਕਾਰਡ ਬਣੇ ਨੇ, ਉਹ ਕਾਰਡ ਤੱਕ ਨਹੀਂ ਚੱਲਦੇ। ਤੁਸੀਂ ਦੇਖ ਸਕਦੇ ਹੋ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਆ। ਦੇਖਣਾ ਹੋਵੇਗਾ ਹੁਣ ਕਦੋਂ ਤੱਕ ਪ੍ਰਸ਼ਾਸਨ ਜਾਗਦਾ ਤੇ ਇਸ ਜਿਹੜੀ ਆ ਮੈਡੀਸਨ ਵਾਰਡ ਦੀ ਜਾਂ ਇਸ ਹਸਪਤਾਲ ਦੀ ਕਦੋਂ ਸਫਾਈ ਹੁੰਦੀ ਆ, ਜਿਹੜੀ ਇੰਨੀ ਬਦਬੂ ਆ ਰਹੀ ਆ ਅੰਦਰ, ਸਭ ਨੂੰ ਜਿਹੜਾ ਮੂੰਹ ਢੱਕ ਕੇ ਜਾਣਾ ਪੈਂਦਾ, ਇੰਨੀ ਪਰੇਸ਼ਾਨੀ ਆ ਰਹੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।